ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ dainiksavera ਟੀਵੀ, ਮੈਂ ਹਾਂ ਨੀਰੂ ਬਿਜਲਵਾਨ। ਚੰਡੀਗੜ੍ਹ ਨਗਰ ਨਿਗਮ ਦੀ ਬੈਠਕ ਜੋ ਹੈ ਹੰਗਾਮੇਦਾਰ ਰਹੀ, ਘੱਟੋ ਘੱਟ ਤਿੰਨ ਤੋਂ ਚਾਰ ਘੰਟੇ ਹੰਗਾਮਾ ਚੱਲਦਾ ਰਿਹਾ। ਭਾਜਪਾ ਪਾਰਸ਼ਦ ਜੇ ਨੇ ਮੇਰੇ ਨਾਲ Sourav Joshi ਇੱਥੇ ਮੌਜੂਦ ਨੇ। ਬੜੇ ਵੱਡੇ ਆਰੋਪ ਲਾਏ ਤੁਸੀਂ ਸਦਨ ਦੇ ਵਿਚਕਾਰ, ਤੁਸੀਂ ਕਿਹਾ ਸਾਡੇ ਫੋਨ ਟੈਪ ਹੋ ਰਹੇ ਨੇ, ਸਾਡੇ ਆਲੇ ਦੁਆਲੇ ਸੀਆਈਡੀ ਦੇ ਲੋਕ ਘੁੰਮ ਰਹੇ ਨੇ ਤੇ ਕਿਤੇ ਨਾ ਕਿਤੇ ਤੁਸੀਂ ਪੰਜਾਬ ਸਰਕਾਰ ਤੇ ਵੀ ਇਲਜ਼ਾਮ ਲਾਏ ਨੇ।
ਨਿਰੁੱਤਮ ਜੀ, ਤੁਸੀਂ ਸ਼ਾਇਦ ਜਾਣਦੇ ਹੋਵੋਗੇ ਕਿ ਇਸ ਵਾਰ ਜਿਹੜੇ ਇਲੈਕਸ਼ਨ ਹੋਏ ਸੀਗੇ, ਇਹਦੇ ਵਿੱਚ ਭਗਵੰਤ ਮਾਨ ਜੀ ਨੇ ਸਾਰੇ ਪਾਰਸ਼ਦ, ਚਾਹੇ ਆਮ ਆਦਮੀ ਪਾਰਟੀ ਦੇ ਸੀਗੇ ਚਾਹੇ ਕਾਂਗਰਸ ਦੇ, ਸਾਰਿਆਂ ਨੂੰ ਚੱਕ ਕੇ ਕਿੱਥੇ ਰੱਖਿਆ ਸੀਗਾ? ਰੋਪੜ ਦੇ ਲੌਜ। Everybody knows it. ਫਿਰ ਜਿੰਨੇ ਵਾਰ ਵੀ ਚੁਣਾਵ ਦੀ ਤਾਰੀਖਾਂ ਆਈ ਸੀਗੀਆਂ ਤਾਂ ਕਿਹੜੇ ਪੁਲਿਸ ਉਹਨਾਂ ਦੇ ਨਾਲ ਹੁੰਦੇ ਸੀ? ਪੰਜਾਬ ਪੁਲਿਸ। ਔਰ ਪੰਜਾਬ ਪੁਲਿਸ ਦੇ ਛੋਟੇ ਅਧਿਕਾਰੀ ਨਹੀਂ, ਡੀਆਈਜੀ ਰੂਪ ਦੇ ਅਧਿਕਾਰੀ ਉਹਨਾਂ ਨਾਲ ਹੁੰਦੇ ਸੀਗੇ। ਔਰ ਉਹਦੇ ਬਾਅਦ ਪੰਜਾਬ ਸਰਕਾਰ ਦੇ ਜਿੰਨੇ ਵੀ ਮਿਨਿਸਟਰਸ ਆ, ਉਹ ਨਾਲ ਹੁੰਦੇ ਸੀਗੇ ਇਲੈਕਸ਼ਨ ਲੜਾਉਣ ਲਈ। ਸੋ ਇਹ ਐਲੀਗੇਸ਼ਨ ਅਸੀਂ ਨਹੀਂ ਲਾ ਰਹੇ, ਇਹ ਕੰਮ ਚੱਲ ਰਿਹਾ ਹੈ। ਮੈਂ ਕਹਾਂਗਾ ਇਹ ਅੱਜ ਕੱਲ੍ਹ ਪਹਿਲਾਂ ਕਹਿੰਦੇ ਸੀਗੇ ਨਾ ਕਿ ਉਹ ਲੋਟਸ ਵਾਲਾ, ਇਹ ਕਹਿੰਦੇ ਸੀਗੇ, ਕੀ ਕਹਿੰਦੇ ਸੀਗੇ? Operation lotus. ਅੱਜ ਕੱਲ੍ਹ ਆਪਰੇਸ਼ਨ ਆਮ ਆਦਮੀ ਪਾਰਟੀ ਚੱਲ ਰਿਹਾ, ਆਪਰੇਸ਼ਨ ਝਾੜੂ ਚੱਲ ਰਿਹਾ। ਔਰ ਆਪਰੇਸ਼ਨ ਝਾੜੂ ਦੇ ਤਹਿਤ ਇਹ ਕਿਸ ਹੱਦ ਤੱਕ ਗਿਰ ਗਏ ਹੈ, ਇਹ ਤੁਸੀਂ ਸੋਚੋ ਕਿ ਹੁਣ ਪਿਛਲੀ ਮੀਟਿੰਗ ਤੋਂ ਤਕਰੀਬਨ ਤਿੰਨ ਮੀਟਿੰਗਾਂ ਜਦ ਤੋਂ ਹੋ ਰਹੀਆਂ, ਆਮ ਆਦਮੀ ਪਾਰਟੀ ਦੇ ਜਦੋਂ ਮੇਅਰ ਬਣੇ ਤਦ ਤੋਂ ਧੱਕਾ ਕੀਤਾ ਜਾ ਰਿਹਾ ਹੈ। ਬੀਜੇਪੀ ਦੇ ਪਾਰਸ਼ਦਾਂ ਨੂੰ ਬਾਹਰ ਕੱਢ ਕੱਢ ਕੇ ਸੁੱਟਿਆ ਜਾਂਦਾ ਹੈ। ਸੁੱਟਣ ਦੀ ਗੱਲ ਤਾਂ ਚਲੋ ਮੰਨ ਲਈ ਹੋ ਗਈ, ਲੇਕਿਨ ਪਿਛਲੀ ਮੀਟਿੰਗ 'ਚ ਤਾਂ ਹੱਦ ਹੀ ਕਰਤੀ ਕਿ ਜ਼ਖਮੀ ਤੱਕ ਕਰਤਾ ਗਿਆ, ਲਿਗਾਮੈਂਟ ਫ੍ਰੈਕਚਰ ਹੋ ਗਏ ਰਿਬਸ ਦੇ, ਔਰ ਉਹਦੇ ਬਾਵਜੂਦ ਵੀ ਆਮ ਆਦਮੀ ਪਾਰਟੀ ਦੇ ਨਾ ਮੇਅਰ ਨਾ ਕੋਈ ਨੇਤਾ ਨੇ ਆ ਕੇ ਹਾਲ ਚਾਲ ਪੁੱਛਿਆ। ਹਾਲ ਚਾਲ ਕੀ ਪੁੱਛਣਾ, ਇੱਥੇ ਤਾਂ ਗੱਲ ਹੀ ਹੋਰ ਉੱਚੀ ਹੋ ਚੁੱਕੀ। ਇਹਨਾਂ ਦੇ ਸਾਦੀ ਵਰਦੀ 'ਚ ਪੰਜਾਬ ਸਰਕਾਰ ਦੇ ਵਿਜੀਲੈਂਸ ਦੇ ਅਫਸਰ ਜਿਹੜੇ ਹੈਗੇ ਆ, ਉਹਨਾਂ ਨੇ ਰੇਕੀ ਕਰਨੀ ਸ਼ੁਰੂ ਕਰ ਦਿੱਤੀ ਹੋਈ ਹੈ। ਇਹ ਗੱਲ ਕੰਵਰ ਰਾਣਾ ਜੀ ਨੇ ਉੱਥੇ ਰੱਖੀ ਹੈ ਹਾਊਸ 'ਚ, ਤੇ ਇਹ ਫੈਕਟ ਹੈ। ਕੰਵਰ ਰਾਣਾ ਤੇ ਸੌਰਵ ਜੋਸ਼ੀ ਦੋਨੋਂ ਟਾਰਗੇਟ ਤੇ ਆਮ ਆਦਮੀ ਪਾਰਟੀ ਦੇ। ਕਿਉਂ? ਕਿਉਂਕਿ ਉਹਨਾਂ ਨੂੰ ਲੱਗਦਾ ਕਿ ਇਹ ਦੋ ਲੋਕ ਜਿਹੜੇ ਹੈਗੇ ਆ ਬੀਜੇਪੀ ਦੀ ਗੱਲ ਰੱਖਦੇ ਆ, ਲੋਕਾਂ ਦੇ ਲੋਕ ਹਿੱਤ ਦੀ ਗੱਲਾਂ ਰੱਖਦੇ ਆ, ਤੇ ਇਹਨਾਂ ਦੀ ਆਵਾਜ਼ ਦਬਾਉਣ ਲਈ ਪਹਿਲੇ ਤਾਂ ਇਹ ਦੂਜੇ ਹੱਥਕੰਡੇ ਅਪਣਾਉਣਾ ਚਾਹੁੰਦੇ ਸੀਗੇ, ਉਹ ਹੱਥਕੰਡੇ ਨਹੀਂ ਚੱਲੇ, ਹੁਣ ਆਵਾਜ਼ ਦਬਾਉਣ ਲਈ ਸਾਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ।
ਇੱਕ ਸਵਾਲ ਇਹ ਵੀ ਹੈ ਕਿ ਆਪ ਦੇ ਪਾਰਸ਼ਦ ਨੇ ਸਦਨ ਦੇ ਵਿਚਕਾਰ ਇਹ ਵੀ ਚੱਕਿਆ ਕਿ ਮਾਰਸ਼ਲਸ ਨੂੰ ਸਭ ਤੋਂ ਪਹਿਲਾਂ ਦੋ ਹਜ਼ਾਰ ਇੱਕੀ ਦੇ ਵਿਚਕਾਰ ਭਾਜਪਾ ਹੀ ਲੈ ਕੇ ਆਈ ਸੀ, ਭਾਜਪਾ ਨੇ ਹੀ ਜੇ ਹੈ ਆਪ ਦੇ ਪਾਰਸ਼ਦ ਨੂੰ ਕਾਂਗਰਸ ਦੇ ਪਾਰਸ਼ਦ ਜਗ੍ਹਾ ਚੱਕਦੇ।
ਇਹ ਕੌਣ ਗੱਲ ਕਹਿ ਰਿਹਾ? ਇਹ ਕਿਸ ਨੇ ਗੱਲ ਕਹੀ ਹੈ ਦੋ ਹਜ਼ਾਰ ਇੱਕੀ ਚ ਆਏ?
ਇਹ ਸ਼ਾਇਦ ਜਸਵੀਰ ਲਾਡੀ ਜਾਂ ਫਿਰ ਯੋਗੇਸ਼ ਜੀ।
ਅਨਫੋਰਚੂਨੇਟ ਪਾਰਟ ਨਿਰੁੱਤਮ ਜੀ, ਅਨਫੋਰਚੂਨੇਟ ਪਾਰਟ ਹੈ, ਜਿਹੜੇ ਦੋ ਨਾਮ ਲੈ ਰਹੇ ਹੋ, ਇਹ ਦੋਨੋਂ ਆਮ ਆਦਮੀ ਪਾਰਟੀ ਨੇ। ਇਹਨਾਂ ਦੋਨਾਂ ਨੇ ਪਹਿਲੀ ਵਾਰ ਚੁਣਾਵ ਲੜਿਆ, ਇਹਨਾਂ ਦਾ ਕੋਈ ਪੋਲੀਟੀਕਲ ਬੈਕਗ੍ਰਾਉਂਡ ਨਹੀਂ ਹੈ। ਇਹਨਾਂ ਨੂੰ ਕਹੋ ਕਿ ਆਪਣੀ ਜਾਣਕਾਰੀ ਵਧਾਉਣ। ਕਾਂਗਰਸ ਦਾ ਟਾਈਮ 'ਚ ਵੀ ਇਹ ਕੰਮ ਹੁੰਦਾ ਸੀਗਾ, ਜਦ ਰੇਲ ਗੇਟ ਕੋਲ ਗੇਟ ਦਾ ਅਸੀਂ ਮੁੱਦਾ ਚੱਕਦੇ ਸੀ ਇਸੇ ਬਿਲਡਿੰਗ ਦੇ ਅੰਦਰ, ਤਾਂ ਸਾਨੂੰ ਬੀਜੇਪੀ ਦੇ ਲੋਕਾਂ ਨੂੰ ਬਾਹਰ ਸੁੱਟਿਆ ਜਾਂਦਾ ਸੀਗਾ ਪਾਰਸ਼ਦਾਂ ਦੁਆਰਾ।
ਪਰ ਇਸ ਵਿਚਕਾਰ ਤਾਂ ਇੰਡੀਆ ਅਲਾਈਅੰਸ ਬੋਲ ਰਹੀ ਹੈ, ਦੋਨੋਂ ਆਮ ਆਦਮੀ ਪਾਰਟੀ ਵੀ ਬੋਲ ਰਹੀ ਹੈ, ਕਾਂਗਰਸ ਵੀ ਬੋਲ ਰਹੀ ਹੈ।
ਮੈਂ ਤਾਂ ਕਹਿ ਰਿਹਾ ਕਿ ਇਹਨਾਂ ਨੂੰ ਪਤਾ ਹੀ ਨਹੀਂ ਆਪਣੇ ਇਤਿਹਾਸ ਦੇ ਬਾਰੇ। ਅੱਜ ਉਹ ਯੂਟੀਸੀਏ ਦਾ ਮੁੱਦਾ ਚੱਕ ਲਿਆ ਕਿ ਪੰਜ ਲੱਖ ਰੁਪਏ ਦੇ ਰਹੇ ਜੀ ਐਮਸੀ ਵੱਲੋਂ, ਤੇ ਉਹ ਕਹਿਣ ਲੱਗੇ ਜੀ ਪੈਸਾ, ਤਾਂ ਮੈਂ ਕਿਹਾ ਜੀ ਕਲਮਾਡੀ ਦੀ ਭੁੱਲ ਗਏ ਹੋ? ਕਾਮਨਵੈਲਥ ਗੇਮਸ 'ਚ ਕਲਮਾਡੀ ਨੇ ਕਿੰਨਾ ਕੁ ਪੈਸਾ ਖਾਧਾ ਸੀਗਾ, ਐਵਰੀਬਾਡੀ ਨੋਜ਼ it. ਤੇ ਗੱਲ ਉਹ ਨਾ ਕਰਨ ਨੈਤਿਕਤਾ ਦੀ ਜਿਹੜੇ ਖੁਦ ਅਨੈਤਿਕ ਕੰਮ ਕਰ ਚੁੱਕੇ ਨੇ। ਉਹੀ ਗੱਲ ਹੈ, ਉਹ ਆਪਣੇ ਅਨੈਤਿਕ ਕਾਰਜ ਨੂੰ ਛੁਪਾਉਣ ਲਈ ਤੁਹਾਨੂੰ ਝੂਠੀਆਂ ਗੱਲਾਂ ਬੋਲਦੇ ਹੈ, ਲੋਕਾਂ ਨੂੰ ਗੁੰਮਰਾਹ ਕਰਨ ਲਈ। ਪਰ ਲੋਕ ਸਮਝਦਾਰ ਹੈ, ਲੋਕਾਂ ਨੂੰ ਪਤਾ ਹੈ ਕਿ ਚੁਰਾਸੀ ਦੇ ਦੰਗੇ ਕਰਾਉਣ ਵਾਲੇ ਇਹ ਜਿਹੜੇ ਹੈਗੇ ਨੇ ਕਾਂਗਰਸ ਵਾਲੇ ਇਹ ਕਿਵੇਂ ਝੂਠ ਦੀ ਲਪੇਟ ਕਰਦੇ, ਇਹ ਸਾਰੇ ਜਾਣਦੇ ਨੇ।
ਅੱਛਾ, ਇੱਕ ਹੋਰ ਗੱਲ ਹੈਗੀ, ਕਾਂਗਰਸੀ ਪਾਰਸ਼ਦ ਬੰਟੀ ਜੀ ਦਾ ਏਜੰਡਾ ਨੂੰ ਲੈ ਕੇ ਇੱਕ ਕਾਫੀ ਹੰਗਾਮਾ ਹੋਇਆ। ਕਹਿੰਦੇ ਮੇਰੇ ਏਜੰਡੇ ਨਾ ਪਿਛਲੀ ਮੀਟਿੰਗ ਦੇ ਵਿਚਕਾਰ ਹੋਏ, ਨਾ ਉਸਦੇ ਪਿਛਲੀ ਮੀਟਿੰਗ ਦੇ ਵਿਚਕਾਰ ਹੋਏ। ਸਭ ਤੋਂ ਵੱਡੀ ਗੱਲ ਹੈ, ਹੈਰਾਨੀ ਦੀ ਗੱਲ ਹੈ ਕਿ ਭਾਜਪਾ ਉਹਦੇ ਉਹਨਾਂ ਦੇ ਨਾਲ ਸਦਨ ਦੇ ਵਿਚਕਾਰ ਬੈਠਦੀ ਹੈ ਨੀਚੇ ਫਰਸ਼ ਦੇ ਵਿਚਕਾਰ, ਲੇਕਿਨ ਆਮ ਆਦਮੀ ਪਾਰਟੀ ਜਾਂ ਕਾਂਗਰਸ ਅੱਗੇ ਨਹੀਂ ਆਈ।
ਦੇਖੋ ਜੀ, ਕਾਂਗਰਸ 'ਚ ਤਾਂ ਸੌਰੀ ਪੰਜਾਬ 'ਚ ਤੁਸੀਂ ਦੇਖਿਆ ਹੋਣਾ ਕਿ ਕਾਂਗਰਸ ਆਮ ਆਦਮੀ ਪਾਰਟੀ ਦਾ ਅਲਾਇੰਸ ਨਹੀਂ ਹੋਇਆ ਸੀਗਾ, ਅਲਾਇੰਸ ਹੋਇਆ ਸੀਗਾ ਹਰਿਆਣਾ 'ਚ, ਦਿੱਲੀ 'ਚ, ਔਰ ਦੋਨੋਂ ਜਗ੍ਹਾ ਟੁੱਟ ਗਿਆ। ਤੀਜਾ ਥਾਂ ਰਹਿ ਗਿਆ ਸੀਗਾ ਚੰਡੀਗੜ੍ਹ। ਉਹ ਤੁਸੀਂ ਦੇਖ ਰਹੇ ਹੋ ਕਿ ਆਮ ਆਦਮੀ ਮੇਅਰ ਨੇ ਕੀ ਹਾਲ ਕਰ ਰੱਖਿਆ ਕਾਂਗਰਸ ਦੇ ਪਾਰਸ਼ਦਾਂ ਦਾ, ਕਿ ਉਹਨਾਂ ਦਾ ਕੋਈ ਕੰਮ ਨਹੀਂ ਹੋਣ ਦੇ ਰਹੇ ਔਰ ਉਹਨਾਂ ਨੂੰ ਬਾਰ-ਬਾਰ ਹਰ ਵਾਰ ਹਰ ਮੀਟਿੰਗ 'ਚ ਬੋਲਣਾ ਪੈ ਰਿਹਾ ਕਿ ਸਾਡੇ ਕੰਮ ਨਹੀਂ ਹੋ ਪਾ ਰਹੇ। ਔਰ ਅੱਜ ਤਾਂ ਹੱਦ ਹੋ ਗਈ, ਅੱਜ ਉਹ ਵਿਚਾਰਾ ਧਰਨੇ ਤੇ ਬੈਠਿਆ। ਤਾਂ ਸਾਨੂੰ ਲੱਗਿਆ ਡਿਵੈਲਪਮੈਂਟ ਦਾ ਕੰਮ ਹੈ, ਡਿਵੈਲਪਮੈਂਟ ਦੇ ਕੰਮ ਲਈ ਭਾਜਪਾ ਨੂੰ ਅਗਰ ਲੱਗਿਆ ਕਿ ਭਾਜਪਾ ਦਾ ਪਾਰਸ਼ਦ ਹੋਣ ਚਾਹੇ ਦੂਜੀ ਪਾਰਟੀ ਦੇ ਹੋਣ, ਅਸੀਂ ਉਹਨਾਂ ਨਾਲ ਬੈਠਾਂਗੇ।
ਅੱਛਾ, ਸਭ ਤੋਂ ਵੱਡੀ ਗੱਲ ਹੈ ਬਿਜਲੀ ਦੀ ਦਰਾਂ ਕਹਿੰਦੇ ਨੇ ਅਗਲੇ ਮਹੀਨੇ ਤੋਂ ਵਧਣ ਵਾਲੀਆਂ, ਉਸ ਨੂੰ ਲੈ ਕੇ ਕੀ ਕਾਰਗੁਜ਼ਾਰੀ ਹੈ?
ਅਸੀਂ ਅੱਜ ਮੁੱਦਾ ਰੱਖਿਆ ਸੀਗਾ, ਇਹਨਾਂ ਨੇ ਗਰੰਟੀਆਂ ਵਧੀਆ ਸੀਗਾ, ਖਟਾ ਖਟ ਖਟਾ ਖਟ ਕਿਹਾ ਸੀਗਾ। ਅੱਜ ਪੁੱਛਣਾ ਚਾਹੁੰਦੇ ਗਰੰਟੀ ਕਾਰਡ ਦੇ ਤਹਿਤ ਜਦ ਤੁਸੀਂ ਕਿਹਾ ਸੀਗਾ ਕਿ ਬਿਜਲੀ ਮੁਫਤ ਦਵਾਂਗੇ, ਉਹ ਬਿਜਲੀ ਮੁਫਤ ਕਿੱਥੇ ਜਾ ਰਹੀ ਹੈ? ਤੁਸੀਂ ਬਲਕਿ ਨੌ ਰੁਪਏ ਚੌਦਾਂ ਪੈਸੇ ਹੋਰ ਵਧਾਤੇ ਹੈ। ਤੇ ਤੁਸੀਂ ਤਾਂ ਲੋਕਾਂ ਨੂੰ ਗੁੰਮਰਾਹ ਨਹੀਂ ਕਰ ਰਹੇ, ਲੋਕਾਂ ਨੂੰ ਬੇਵਕੂਫ ਬਣਾਉਣਾ ਸ਼ੁਰੂ ਕਰ ਦਿੱਤਾ।
ਬਹੁਤ ਧੰਨਵਾਦ। ਤੇ ਸਾਡੇ ਨਾਲ ਸੌਰਵ ਜੋਸ਼ੀ। ਤੇ ਇਸ ਵੇਲੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਸਦਨ ਦੀ ਜੇ ਬੈਠਕ ਹੈ, ਲੰਚ ਟਾਈਮ ਹੋ ਗਿਆ ਤੇ ਅਸੀਂ ਉਹਨਾਂ ਦੇ ਨਾਲ ਕੰਵਰਪਾਲ ਜੀ ਨਾਲ ਗੱਲਬਾਤ ਕਰਾਂਗੇ। ਸਰ, ਮੈਮ, ਕਿੰਨੇ ਵੱਡੇ ਇਲਜ਼ਾਮ ਲੱਗੇ ਹੈਗੇ ਆ ਪੰਜਾਬ ਸਰਕਾਰ ਦੇ ਵਿਚਕਾਰ। ਉਹ ਕਹਿੰਦੇ ਨੇ ਕਿ ਭਾਜਪਾ ਦੇ ਸੌਰਵ ਜੋਸ਼ੀ ਤੇ ਕੰਵਰ ਜੀ ਕਹਿੰਦੇ ਸਾਡੇ ਉੱਤੇ ਸਰਵੇਲੈਂਸ ਬਿਠਾਈ ਗਈ ਹੈ, ਸਾਡੇ ਫੋਨ ਟੈਪ ਹੋ ਰਹੇ ਨੇ।
देखो जी, ये तो एक राजनीति है, ऐसा कुछ नहीं है। या तो हाउस के सामने प्रूफ किया होता। जब मैंने बोला था कि यहाँ पे हाउस में आपने जो भी कॉलेज से आपके पास धमकी आई या आपके पीछे, आप देख सकते हो सबके पास फ़ोन आजकल कॉलोनी में जो भी रहते हैं, नॉर्मल अनपढ़ भी हैं जो, उनके पास भी फ़ोन है। वो वीडियो क्यों नहीं बना के निकालते? अगर उनके घर पे आ रहे हैं, उनका पीछा कर रहे हैं, तो वो एक बंदा फिर साथ ही साथ में वीडियो क्यों नहीं बनाता? आजकल कोई अकेला तो होता नहीं, साथ में ड्राइवर भी होते हैं और उसके साथ दूसरा बंदा भी। मतलब ये तो एक झूठी दिलासा है, क्योंकि इनसे एमपी और मेयर है जो वो बर्दाश्त नहीं हो रहा। आप देख सकते हो स्पोर्ट्स में भी हमेशा एमपी का नाम होता था और मेयर साहब का नाम होता। अरे जोशी साहब का तो खुद का नाम नहीं है, उस सेक्टर के रहने वाले पार्षद है। टंडन साहब अगर प्रेसिडेंट है तो प्रेसिडेंट पहले कांग्रेस के पास होता था ये स्पोर्ट्स वाला, लेकिन जबरदस्ती छीन लिया गया जब किरण खैर मैडम थे। लेकिन इन्होंने फोन किया टंडन साहब ने कि हमें ना वहाँ के लिए खर्चा चाहिए। पिछली बार भी हमने पाँच लाख दिया था, अब की बार फोन आया, हमने कहा चाहे सात लाख आओ चाहे चौदह हो चाहे जितना मर्जी हो हम देंगे, क्योंकि बच्चों का काम है। लेकिन उन्होंने इतनी आ, मतलब अपनी देखो उनकी राजनीति की रोटी सेक रहे हैं। उनके अध्यक्ष का नाम लिखा हुआ है, उनके वहाँ के पार्षद किस लिए चुने हुए हैं, एमपी साहब क्या चुने हुए हैं, जो मेयर है वो तो फर्स्ट होता, उनका तक नाम नहीं। तो ये गंदी राजनीति है, झूठ बोल रहे हैं, ऐसा कुछ नहीं है।
ਤਾਂ ਗਲੀ ਕ੍ਰਿਕਟ ਨੂੰ ਲੈ ਕੇ ਵੀ ਜੇ ਹੈ ਸਿਆਸਤ ਗਰਮਾਈ ਹੋਈ ਹੈ। ਕਾਂਗਰਸ ਦੇ ਪਾਰਸ਼ਦ ਗੁਰਪ੍ਰੀਤ ਗਾਬੀ ਇੱਥੇ ਮੇਰੇ ਨਾਲ ਮੌਜੂਦ ਨੇ। ਵੱਡੇ ਇਲਜ਼ਾਮ ਲਾਏ ਗਏ ਕਿ ਆ ਕਿ ਸਾਡੇ ਫੋਨ ਟੈਪ ਹੋ ਰਹੇ ਨੇ, ਸਾਡਾ ਆਪ ਦਾ ਪਾਰਸ਼ਦ ਉੱਥੇ ਬੈਠਦਾ ਹੈ, ਲੇਕਿਨ ਇੰਡੀਆ ਅਲਾਈਅੰਸ ਦੇ ਵਿਚਕਾਰ ਵੀ ਗੁੱਟਬਾਜ਼ੀ ਨਜ਼ਰ ਆ ਰਹੀ ਹੈ।
ਨਹੀਂ ਜੀ, ਇਹੋ ਜਿਹੀ ਕੋਈ ਗੁੱਟਬਾਜ਼ੀ ਨਹੀਂ ਹੈਗੀ, ਲੇਕਿਨ ਠੀਕ ਹੈ, ਹਰ ਬੰਦੇ ਨੂੰ ਆਪਣੀ ਗੱਲ ਰੱਖਣ ਦਾ ਹੱਕ ਹੈ। ਕਨਵਰ ਜੀ ਨੇ ਔਰ ਸੌਰਵ ਜੀ ਨੇ ਕਿਹਾ ਕਿ ਉਹਨਾਂ ਨੂੰ ਕੋਈ ਕੇਸ ਪਾਉਣ ਦੀ ਕੋਈ ਧਮਕੀ ਦੇ ਰਿਹਾ, ਕੁਝ ਕਰ ਰਿਹਾ, ਉਹਨੂੰ ਚਾਹੀਦਾ ਆਪਣੀ ਕੰਪਲੇਂਟ ਕਰਨ। ਮੈਂ ਵੀ ਹਾਊਸ 'ਚ ਬੋਲਿਆ, ਅਗਰ ਕਿਸੇ ਨੂੰ ਪਰਸਨਲੀ ਇਹੋ ਜਿਹਾ ਕੋਈ ਲੱਗ ਰਿਹਾ ਤਾਂ ਇੱਕ ਵਾਰੀ ਆਪਾਂ ਸਾਰੇ ਬੈਠ ਕੇ ਗੱਲ ਕਰ ਸਕਦੇ ਹਾਂ। ਜੋ ਮਰਜ਼ੀ ਹੈ, ਰਾਜਨੀਤੀ ਬਾਅਦ ਚੋਂ ਹੈ, ਪਾਰਟੀਆਂ ਬਾਅਦ ਚੋਂ ਹੈ, ਆਪਾਂ ਸਾਰੇ ਚੰਡੀਗੜ੍ਹ ਦੇ ਵਸਨੀਕ ਹਾਂ, ਆਪਾਂ ਆਪਸ 'ਚ ਬੈਠ ਕੇ ਗੱਲਾਂ ਦਾ ਹੱਲ ਕਰ ਸਕਦੇ ਹਾਂ ਔਰ ਜੋ ਸਾਡੇ ਕਿਸੇ ਵੀ ਸਾਥੀ ਕੌਂਸਲਰ ਨੂੰ ਲੋੜ ਹੋਏਗੀ, ਅਸੀਂ ਉਹਦੇ ਨਾਲ ਜ਼ਰੂਰ ਖੜਾਂਗੇ, ਉਹਦੇ 'ਚ ਪਾਰਟੀ ਦਾ ਮੈਟਰ ਨਹੀਂ ਕਰਦੀ।
ਬਿਜਲੀ ਪਾਣੀ ਨੂੰ ਮੁ- ਮ- ਮੁੱਦੇ ਨੂੰ ਲੈ ਕੇ ਵੀ ਗੱਲਬਾਤ ਹੋਣੀ ਸੀ। ਕਹਿ ਰਹੇ ਨੇ ਕਿ ਅਗਲੇ ਮਹੀਨੇ ਤੋਂ ਬਿਜਲੀ ਦੇ ਦਰ ਵਧਣ ਵਾਲੇ ਨੇ, ਬਿਜਲੀ ਦੇ ਬਿੱਲ ਜ਼ਿਆਦਾ ਆਉਣ ਵਾਲੇ ਨੇ।
ਨਹੀਂ, ਹਜੇ ਇਹੋ ਜਿਹਾ ਕੁਛ ਨਹੀਂ ਹੋਇਆ ਜੀ, ਲੇਕਿਨ ਪਾਣੀ ਦੀ ਦਰਾਂ ਤਾਂ ਬੀਜੇਪੀ ਨੇ ਵਧਾਈਆਂ ਸੀ। ਤੁਹਾਨੂੰ ਯਾਦ ਹੋਏ ਕਿ ਜਦ ਚੌਵੀ ਸੱਤ ਦੇ ਨਾਮ ਤੇ ਇਹਨਾਂ ਨੇ ਲੁੱਟ ਪਾਈ, ਸਿੱਧਾ ਪੰਜ ਸੌ ਕਰੋੜ ਦਾ ਐਗਰੀਮੈਂਟ ਸਾਈਨ ਕਰ ਲਿਆ ਔਰ ਜਿਹੜਾ ਸੀਵਰੇਜ ਸੈਸ ਵੀਹ ਰੁਪਏ ਪਰ ਸੀਟ ਕਾਂਗਰਸ ਟਾਈਮ ਲੱਗਦਾ ਰਿਹਾ ਸੀ ਇੰਨੇ ਸਾਲ ਤੱਕ, ਉਹਨੂੰ ਚੱਕ ਕੇ ਤੀਹ percent of the total bill ਕਰਤਾ ਇਹਨਾਂ ਲੋਕਾਂ ਨੇ। ਉਹਦਾ ਭਾਜਪਾ ਦੀ ਆਪ ਦੀ ਕਰਨੀ ਹੈ ਔਰ ਇਹਨਾਂ ਦੀ ਕਰਨੀ ਔਰ ਕਥਨੀ 'ਚ ਬਹੁਤ ਵੱਡਾ ਫਰਕ ਹੈ। ਇਹ ਤੁਹਾਨੂੰ ਪਤਾ ਅੱਜ ਕਾਰਗਿਲ ਦਾ ਦੇਣਾ, ਠੀਕ ਹੈ ਨਾ।
ਆਉਣ ਵਾਲੇ ਸਮੇਂ ਦੇ ਵਿਚਕਾਰ ਅ, ਅਗਸਤ ਦੇ ਬਾਅਦ ਜੋ ਬਿੱਲ ਆਏਗਾ ਉਹ ਬਿਜਲੀ ਦਰਾਂ ਦੇ ਵਿਚਕਾਰ, ਕਿਉਂਕਿ ਇੰਡੀਆ ਅਲਾਇੰਸ ਦਾ ਇਹ ਕਿਹਾ ਸੀ ਬਿਜਲੀ ਤੇ ਪਾਣੀ ਮੁਫਤ ਦੇਵਾਂਗੇ, ਪਾਰਕਿੰਗ ਫ੍ਰੀ ਦੇਵਾਂਗੇ।
ਅਸੀਂ ਪਾਰਕਿੰਗ ਦਾ ਵੀ ਦਿੱਤਾ ਜੀ, ਅਸੀਂ ਪਾਣੀ ਫ੍ਰੀ ਦਾ ਵੀ ਭੇਜਿਆ। ਤੁਹਾਡੇ ਸਾਹਮਣੇ ਹੀ ਹੈ ਕਿ ਪ੍ਰਸ਼ਾਸਨ ਨੇ ਸਦਨ ਦੀ ਕਿੱਦਾਂ ਬੇਇੱਜ਼ਤੀ ਕੀਤੀ ਕਿ we came to know from a newspaper clip, ਮਤਲਬ ਉਹ ਇਹ ਵੀ ਨਹੀਂ ਕਹਿੰਦੇ ਕਿ ਸਦਨ ਚ ਪਾਸ ਹੋਇਆ, we came to know from a newspaper clip ਕਿ ਤੁਸੀਂ ਇਹ ਪਾਣੀ ਪਾਸ ਕੀਤਾ, ਅਸੀਂ ਹੁਣ ਨਹੀਂ ਦੇਣਾ। ਉਹ ਕੌਣ ਹੁੰਦੇ ਆ? ਕੰਮ ਸਾਡਾ ਹੈ, ਲੋਕਲ ਬੋਡੀ ਸੈਕਟਰੀ ਦਾ ਕੰਮ ਹੈ ਸਾਡੇ ਦਿੱਤੇ ਹੋਏ ਤੋਂ ਪਾਸ ਕੀਤੇ ਹੋਏ ਏਜੰਡਾ ਨੂੰ ਪਾਸ ਕਰਕੇ ਭੇਜਣਾ, ਲੇਕਿਨ ਉਹ ਭਾਜਪਾ ਦੇ ਲਾਏ ਹੋਏ ਅਫਸਰ ਹੈ, ਉਹ ਭਾਜਪਾ ਦੀ ਬੋਲੀ ਬੋਲਦੇ ਆ। ਤੁਹਾਨੂੰ ਪਤਾ ਹੋਵੇਗਾ ਵੀ ਇੰਨਾ ਹੀ ਲੋਕਾਂ ਨੇ ਫ੍ਰੀ ਪਾਣੀ ਦੇ ਅਗੇਂਸਟ ਗਵਰਨਰ ਸਾਹਿਬ ਨੂੰ ਜਾ ਕੇ ਏਜੰਡਾ ਦਿੱਤਾ ਸੀ। ਜਿੱਦਣ ਅਸੀਂ ਪਾਸ ਕੀਤਾ ਉਦੋਂ ਹੀ ਗਵਰਨਰ ਸਾਹਿਬ ਨੂੰ ਜਾ ਕੇ ਮਿਲੇ ਹੈ ਕਿ ਵੀ ਜਿਹੜੇ ਉੱਥੇ ਬਜਟ ਪਾਸ ਹੋਇਆ, ਜਿਹੜਾ ਉੱਥੇ ਪਾਣੀ ਦੇ ਬਿੱਲ ਪਾਸ ਹੋਏ ਆ, ਉਹ ਹੋਣੇ ਨਹੀਂ ਚਾਹੀਦੇ। ਇਹਨਾਂ ਦੀ ਤੁਸੀਂ ਕਢਾ ਲਓ, ਇਹ ਅਗਲੇ ਦੋ ਦਿਨ ਬਾਅਦ ਹੀ ਗਏ ਆ ਉਸ ਸੈਸ਼ਨ ਤੋਂ। ਇਹਨਾਂ ਕਰਕੇ ਹੀ ਜੋ ਬਜਟ ਸੈਸ਼ਨ ਅਸੀਂ ਪਾਸ ਨਹੀਂ ਕਰ ਸਕੇ, ਜੋ ਗਵਰਨਰ ਜੀ ਉੱਤੇ ਸਟੇ ਲਾਈ, ਉਹਦੇ ਕਰਕੇ ਅੱਜ ਕ੍ਰਾਈਸਿਸ ਹੈ। ਅਗਰ ਉਹ ਬਜਟ ਸੈਸ਼ਨ ਮਾਰਚ ਮਹੀਨੇ ਦਾ ਉਸ ਟਾਈਮ ਪਾਸ ਹੋਇਆ ਹੁੰਦਾ ਜੋ ਅਸੀਂ ਕੀਤਾ ਸੀ ਅਪ੍ਰੈਲ ਮੰਥ ਦਾ, ਤੇ ਅੱਜ ਕ੍ਰਾਈਸਿਸ ਹੀ ਨਹੀਂ ਸੀ ਹੋਣੇ, ਕਿਉਂਕਿ ਅੱਜ ਸਾਡੇ ਕੋਲ ਪੈਸਾ ਕਿਉਂ ਨਹੀਂ ਹੈ? ਅਸੀਂ ਬਜਟ ਨਹੀਂ ਸੀ ਬਣਾ ਸਕੇ, ਅਸੀਂ ਆਪਣਾ ਬਜਟ ਪਾਸ ਹੀ ਨਹੀਂ ਸੀ ਕਰ ਸਕੇ।
ਜਿਸ ਢੰਗ ਦੇ ਨਾਲ ਬੰਟੀ ਜੀ ਦੇ ਨਾਲ ਭਾਜਪਾ ਦੇ ਪਾਰਸ਼ਦ ਬੈਠਦੇ ਨੇ, ਤੇ ਕੀ ਲੱਗਦਾ ਹੈ ਕਿ ਹੁਣ ਬੰਟੀ ਜੀ ਭਾਜਪਾ ਵੱਲ ਜਾਣਗੇ, ਕਿਉਂਕਿ ਉਹਨਾਂ ਦਾ ਸਾਥ ਮਿਲ ਰਿਹਾ ਆਮ ਆਦਮੀ ਪਾਰਟੀ ਜੋ ਇੰਡੀਆ ਅਲਾਇੰਸ ਹੈ, ਨਾ ਕਾਂਗਰਸ ਦਾ ਸਾਥ ਮਿਲੇ ਨਾ ਆਮ ਆਦਮੀ ਪਾਰਟੀ ਦਾ ਸਾਥ ਮਿਲੇ?
ਨਹੀਂ ਜੀ, ਹਰ ਇੱਕ ਦੀ ਆਪਣੀ ਸੋਚ ਹੁੰਦੀ ਹੈ। ਹੁਣ ਬੰਟੀ ਜੀ ਦੀ ਕੀ ਸੋਚ ਦਾ ਬੰਟੀ ਜੀ ਨੂੰ ਪਤਾ ਹੋਏਗਾ ਜੀ, ਮੈਂ ਤਾਂ ਨਹੀਂ ਕਹਿ ਸਕਦਾ। ਲੇਕਿਨ ਹਾਂ, ਭਾਜਪਾ ਦੀ ਇੱਕ ਆਦਤ ਹੈ, ਉਹ ਰਾਜਨੀਤੀ ਕਰਨ ਦੀ ਕੋਈ ਚੀਜ਼ ਛੱਡਦੇ ਨਹੀਂ ਹੈ, ਕੋਈ ਸਪੇਸ ਛੱਡਦੇ ਨਹੀਂ ਉਹਨੂੰ, ਜਿੱਥੇ ਰਾਜਨੀਤੀ ਕਰਨ ਨੂੰ ਮਿਲੇ ਉਹ ਕਰਦੇ ਹੈ। ਸੋ ਇਹ ਤਾਂ ਹੁਣ ਬੰਟੀ ਜੀ ਨੂੰ ਆਪ ਕੀ ਕਰਨਾ ਚਾਹੁੰਦੇ ਆ ਜੀ।
ਸਭ ਤੋਂ ਵੱਡੀ ਗੱਲ ਇਹ ਹੈ ਕਿ ਅ, ਪਾਣੀ ਦੇ ਮੁੱਦੇ ਨੂੰ ਲੈ ਕੇ, ਬਿਜਲੀ ਦੇ ਮੁੱਦੇ ਨੂੰ ਲੈ ਕੇ ਕਹਿ ਰਹੇ ਨੇ ਕਿ ਸਿਆਸਤ ਜੋ ਹੈ ਭਾਜਪਾ ਨੇ ਪਹਿਲੇ ਸਟਾਰਟ ਕੀਤੀ ਸੀ। ਸਭ ਤੋਂ ਵੱਡੀ ਗੱਲ ਹੈ ਕਿ ਕਾਂਗਰਸ ਦੇ ਪਾਰਸ਼ਦ ਬੰਟੀ ਜੀ ਕਹਿੰਦੇ ਨੇ ਕਿ ਮੇਰੇ ਏਜੰਡੇ ਜੇ ਨੇ ਉਹ ਸਦਨ ਦੇ ਵਿਚਕਾਰ ਸੁਣੇ ਨਹੀਂ ਜਾ ਰਹੇ ਨੇ, ਉਹਨਾਂ ਦੇ ਵਿਚਕਾਰ ਆਵਾਜ਼ ਚੱਕੀ, ਉਹਨਾਂ ਦਾ ਸਾਥ ਦਿੱਤਾ ਭਾਜਪਾ ਦੇ ਪਾਰਸ਼ਦ ਨੇ। ਤੇ ਸਭ ਤੋਂ ਵੱਡੀ ਗੱਲ ਹੈ, ਇੰਡੀਆ ਅਲਾਇੰਸ ਜੋ ਚੰਡੀਗੜ੍ਹ ਦੇ ਵਿਚਕਾਰ ਸਭ ਤੋਂ ਪਹਿਲਾਂ ਨਜ਼ਰ ਆਇਆ ਸੀ ਔਰ ਬੜਾ ਹੀ ਦਮਖਮ ਕਰਕੇ ਨਜ਼ਰ ਆਇਆ ਸੀ, ਉਸ ਦੇ ਵਿਚਕਾਰ ਸਭ ਤੋਂ ਵੱਡੀ ਗੱਲ ਹੈ ਨਾ ਆਮ ਆਦਮੀ ਪਾਰਟੀ ਦੇ ਪਾਰਸ਼ਦ ਬੰਟੀ ਨਾਲ ਅੱਗੇ ਆਉਂਦੇ ਨੇ, ਨਾ ਹੀ ਜੋ ਹੈ ਕਾਂਗਰਸ ਦੇ ਪਾਰਸ਼ਦ ਨਜ਼ਰ ਆਉਂਦੇ ਨੇ। ਸਭ ਤੋਂ ਵੱਡੀ ਗੱਲ ਹੈ ਕਿ ਇਸ ਵਾਰ ਅਗਸਤ ਦੇ ਮਹੀਨੇ ਦੇ ਵਿਚਕਾਰ ਜੇ ਹੈ ਕਿਹਾ ਜਾ ਰਿਹਾ ਬਿਜਲੀ ਦੇ ਬਿੱਲਾਂ ਦੇ ਵਿਚਕਾਰ ਜੇ ਹੈ ਵ੍ਰਿੱਧੀ ਹੋਣ ਵਾਲੀ ਹੈ, ਤੇ ਸਭ ਤੋਂ ਵੱਡੀ ਗੱਲ ਹੈ ਜੋ ਵਾਅਦੇ ਕਰਕੇ ਸਰਕਾਰ ਬਣੀ ਸੀ ਉਹ ਵਾਅਦੇ ਕਿਸ ਢੰਗ ਨਾਲ ਪੂਰੇ ਗਏ, ਇਹ ਤਾਂ ਦੇਖਣ ਵਾਲਾ ਸਮੇਂ ਦੱਸੇਗਾ। ਕੈਮਰਾਮੈਨ ਗਣੇਸ਼ ਦੇ ਨਾਲ ਨੀਰੂ ਬਿਜਲਵਾਨ, dainiksavera ਟੀਵੀ।
के लिए फॉलो करें Dainik Savera T V, YouTube, Facebook, Instagram, X और व्हाट्सएप चैनल पर।